Sol y arena, oh so bright. Baila conmigo toda la night. El ritmo suena.
Hello, good afternoon ਜੀ। ਟਾਈਮ ਹੋ ਗਏ ਨੇ, ਵੱਜ ਗਏ ਤਿੰਨ ਵੱਜ ਗਏ ਤੇ ਆਪਾਂ ਵਲੌਗ ਸ਼ੁਰੂ ਕਰਨੇ ਆ ਹੁਣ, ਕਿਉਂਕਿ ਪਹਿਲਾਂ ਮੌਸਮ ਸੀ ਜਿਹੜਾ ਬਹੁਤ ਜ਼ਿਆਦਾ ਖਰਾਬ ਮੌਸਮ ਸੀਗਾ ਤੇ ਅੱਜ ਆਪਾਂ ਵਲੌਗ ਹੁਣ ਸ਼ੁਰੂ ਕਰਦੇ ਆਂ ਜੀ। ਇੱਕ ਲਾਈਟ ਹੈ ਨਹੀਂ ਸੀ ਆਪਣੇ, ਅੱਜ ਥੋੜਾ ਜਿਹਾ ਉਲਝੇ ਹੋਏ ਸੀ ਆਪਾਂ। ਤੇ ਅੱਜ ਹੈਗੀ ਆ bansat panchmi ਤੇ ਅੱਜ ਤਰੀਕ ਹੈਗੀ ਆ, ਅੱਜ ਤਰੀਕ ਕਿੰਨੀ ਆ? ਤੇਈ। ਤੇ ਤੇਈ ਤਰੀਕ ਹੈ, ਅੱਜ ਹੈਗੀ ਆ ਬਸੰਤ ਤੇ ਆਪਾਂ ਉਡਾਵਾਂਗੇ ਪਤੰਗ। ਉਡਾਉਣੇ ਵੈਸੇ ਆਪਾਂ ਨੂੰ ਆਉਂਦੇ ਨਹੀਂ, ਪਰ ਫਿਰ ਵੀ ਕੋਸ਼ਿਸ਼ ਕਰਾਂਗੇ ਪਤੰਗ ਉਡਾਉਣ ਦੀ। ਆਪਾਂ ਬਾਹਲੇ ਨਹੀਂ ਲਿਆਂਦੇ, ਆਪਾਂ ਥੋੜ੍ਹੇ ਜਿਹੇ ਪਤੰਗ ਲਿਆਂਦੇ ਆ, ਕਿਉਂਕਿ ਆਪਣੇ ਬੱਚਿਆਂ ਨੂੰ ਮਾੜਾ ਮੋਟਾ ਹੀ ਸ਼ੌਂਕ ਆ, ਇੰਜੋਏ ਜੀ ਕਰਨੀ ਆ। ਤੇ ਸਿਰ ਤੇ ਅੱਜ ਮੈਂ ਲਾਇਆ ਸੀ ਤੇਲ, ਮਾਲਿਸ਼ ਕੀਤੀ ਸੀ ਸਿਰ ਦੇ ਉੱਤੇ। ਅੱਜ ਆਪਾਂ ਮਾਲਿਸ਼ ਕੀਤੀ ਆ, ਅੱਜ ਆਪਾਂ ਵਾਸ਼ ਨਹੀਂ ਕਰਦੇ, ਸਵੇਰੇ ਵਾਸ਼ ਕਰਾਂਗੇ। ਇਹ ਨਜ਼ਾਰਾ, ਥੋੜ੍ਹੇ ਥੋੜ੍ਹੇ ਬੱਦਲ ਹੋਏ ਪਏ ਆ। ਇੱਧਰ ਨੰਨੀ ਚੜਾ ਰਹੀ ਆ ਪਤੰਗ। ਸਾਨੂੰ ਆਉਂਦੇ ਤਾਂ ਹੈ ਨਹੀਂ। ਦੇਖੋ, ਉਹ ਦੇਖੋ ਕੋਠਿਆਂ ਦੇ ਉੱਤੇ ਬੱਚੇ ਪਤੰਗ ਚੜਾ ਰਹੇ ਆ।
ਤੇ ਜਾਨਵਰ ਭਾਜੜਾਂ ਪਈਆਂ ਹੋਈਆਂ।
ਹੈਰੀ ਵਿਚਾਰੀ ਤੋਂ ਪਤੰਗ ਨਹੀਂ ਚੜਦਾ, ਪਰ ਚੜਾਉਣ ਦੀ ਕੋਸ਼ਿਸ਼ ਕਰ ਰਹੀ ਹੈ ਹੈਰੀ। ਹੂੰ ਉਹ ਦੇਖੋ ਭਾਈ, ਸਾਡੇ ਪਤੰਗ ਚੜਾ ਰਹੇ ਮੈਂਬਰ ਸਾਹਿਬ। ਸੋ ਪਿੱਛੇ ਜਿਹੜੀਆਂ ਇੱਟਾਂ ਉੱਟਾਂ ਇਗਨੋਰ ਮਾਰਿਓ ਉਹਨੂੰ, ਐਵੇਂ ਨਾ ਕਮੈਂਟ ਕਰ ਦਿਓ। ਕੀ ਹੋ ਗਿਆ ਹੁਣ? ਤੂੰ ਨਵੀਂ ਡੋਰ ਕਿਉਂ ਨਹੀਂ ਲੈਂਦੀ?
ਆ ਦੇਖੋ ਸਾਰੀ ਨਵੀਂ ਡੋਰ ਆ, ਬਸ ਇਹਦੇ ਉੱਤੇ ਚੜਾਤੀ ਮੈਂ।
ਜਿਹੜੀ ਬੇਫਾਲਤੂ ਉਹਨੂੰ ਇਕੱਠੀ ਕਰ ਦੋ, ਪੈਰਾਂ 'ਚ ਨਹੀਂ ਅੜਕੂਗੀ। ਸਾਡੇ ਜਵਾਕਾਂ ਨੂੰ ਪਤੰਗ ਨਹੀਂ ਚੜਾਉਣੇ ਆਉਂਦੇ। ਅਸੀਂ ਲੜ ਜ਼ਰੂਰ ਪੈਂਦੇ ਹਾਂ, ਪਰ ਪਤੰਗ ਨਹੀਂ ਸਾਥੋਂ ਚੜ੍ਹਦੇ।
ਬਸ ਡੋਰ ਬੰਨੀ ਕਰ ਫਿਰ ਮੈਂ।
ਤੋਂ ਪਹਿਲਾਂ ਹੀ ਰਾਣੀ ਡੋਰ।
ਲੈ ਵੀ ਆਪਾਂ ਦਿੰਨੇ ਆ ਓਲਾ, ਆਪਾਂ ਦਿੰਨੇ ਆ ਜੀ ਪਤੰਗ ਨੂੰ ਓਲਾ। ਹੁਣ ਛੱਡਦਾ ਛੱਡਦਾ। ਛੋਟੇ ਆ ਬੱਚੇ ਹਲੇ, ਇੰਨਾ ਇਹਨਾਂ ਨੂੰ ਹਿਸਾਬ ਨਹੀਂ ਹੈਗਾ। ਚੜਾ ਲਿਆ।
ਹਵਾ ਬਾਹਲੀ ਤੇਜ਼ ਹੈ।
ਹਵਾ ਘੁੰਮਦੀ ਆ ਅੱਜ, ਤਾਂ ਹੀ ਕਦੇ ਇੱਧਰ ਹੋ ਜਾਂਦਾ ਪਤੰਗ, ਕਦੇ ਉੱਧਰ। ਘੁੰਮ ਰਹੀ ਆ।
ਕਦੇ ਉੱਧਰ ਕਦੇ ਉੱਧਰ ਆ ਜਾ।
ਘੁੰਮਦੀ ਕਰਕੇ ਅੱਜ ਪਤੰਗ ਸਹੀ ਨਹੀਂ ਚੜ ਰਹੇ, ਹਵਾ ਕਦੇ ਉੱਧਰ ਹੋ ਜਾਂਦੀ ਹੈ, ਕਦੇ ਉੱਧਰ। ਇਹ ਆ ਦੇਖੋ, ਜ਼ਿਆਦਾ ਹਵਾ, ਹਵਾ ਜ਼ਿਆਦਾ ਅੱਜ। ਇੱਧਰ ਹੈਰੀ।
ਇਹ ਯਾਰ ਕਿਹਦਾ ਕੱਚਾ?
ਤੂੰ ਕਿਸੇ ਤੋਂ ਕੀ ਲੈਣਾ, ਤੁਸੀਂ ਆਪਣਾ ਪਤੰਗ ਦੇਖੋ। ਪਿੱਛੇ ਪੈਣਗੇ ਹੀ।
ਮੈਨੂੰ ਪੇਚੇ ਪੈ ਫਸ ਗਿਆ ਸੀ।
ਸੋ ਸਾਰੇ ਪੇਰੈਂਟਸ ਨੂੰ ਚਾਹੀਦਾ ਹੈ ਭਾਈ ਅਹ ਜਦੋਂ ਬੱਚੇ ਪਤੰਗ ਉਡਾਉਂਦੇ ਨੇ, ਹਾਂਜੀ, ਧਿਆਨ ਨਾਲ ਦੇਖੋ। ਆ ਦੇਖੋ ਵੀ ਹੈਰੀ ਦੇ ਹੱਥ ਦੇ ਉੱਤੇ ਕੱਟ ਪੈ ਗਿਆ।
ਛੋਟਾ ਜਿਹਾ।
ਸੋ ਕੇਅਰਫੁਲ ਸਾਰੇ ਬੱਚੇ, ਧਿਆਨ ਨਾਲ ਪਤੰਗ ਚੜਾਓ, ਕਿਉਂਕਿ ਜਿਹੜੀਆਂ ਡੋਰਾਂ ਨੇ, ਵੈਸੇ ਤਾਂ ਆਪਾਂ ਦੂਜੀ ਡੋਰੀ ਲਿਆ ਕੇ ਦਿੱਤੀ ਆ, ਕੱਚੀ ਹੁੰਦੀ ਆ ਜਿਹੜੀ, ਆਪਾਂ ਪਲਾਸਟਿਕ ਵਾਲੀ ਨਹੀਂ ਲਿਆ ਕੇ ਦਿੱਤੀ ਬੱਚਿਆਂ ਨੂੰ, ਪਰ ਫਿਰ ਵੀ ਧਿਆਨ ਰੱਖਣਾ ਚਾਹੀਦਾ। ਤੇ ਮੈਂ ਸਾਰੇ ਪੇਰੈਂਟਸ ਨੂੰ ਰਿਕੁਐਸਟ ਕਰਦੀ ਹਾਂ ਬਈ ਜਦੋਂ ਬੱਚੇ ਪਤੰਗ ਚੜਾਉਂਦੇ ਨੇ ਤਾਂ ਜ਼ਰੂਰ ਕੋਲੇ ਜ਼ਰੂਰ ਬੈਠਿਆ ਕਰੋ, ਕਿਉਂਕਿ ਕੋਠਿਆਂ ਦਾ ਕੰਮ ਆ ਹਨਾ, ਬੱਚੇ ਕਈ ਵਾਰ ਦੂਜੇ ਕੋਠੇ ਤੋਂ ਛਾਲ ਮਾਰਨ ਲੱਗੇ ਕੋਈ ਨੁਕਸਾਨ ਨਾ ਖਾ ਲੈਣ। ਤੇ ਇਸ ਕਰਕੇ ਅੱਜ ਧੁੱਪ ਇੱਕਦਮ ਬਹੁਤ ਜ਼ਿਆਦਾ ਧੁੱਪ ਆ, ਬਹੁਤ ਤੇਜ਼ ਧੁੱਪ ਹੋ ਰਹੀ ਹੈ।
ਮੈਂ ਇਹਨੂੰ ਤਾਂ ਡਾਕ ਦੁਆਰਾ ਕੀਤੀ ਸੀ। ਅੱਛਾ।
ਤੁਹਾਨੂੰ ਦਿਖਾਉਂਦੇ ਆ ਸਾਡੇ ਭਾਈ ਇੱਥੇ ਹਵਾ ਹੈ ਬੇਟਾ, ਅੱਜ ਹਵਾ ਕਰਕੇ ਆ। ਸਾਰੇ ਕੋਠਿਆਂ ਦੇ ਉੱਤੇ ਚੜੇ ਹੋਏ ਨੇ ਸਾਰੇ। ਤੁਸੀਂ ਦੋਨੇ ਹੀ ਨਾ ਆਪਸ 'ਚ ਦੋਨੇ ਭੈਣਾਂ ਪੇਚਾ ਪਾ ਲਿਓ। ਹੂੰ ਤੁਸੀਂ ਮੈਂ ਕਿਹਾ ਦੋਨੇ ਭੈਣਾਂ ਨਾਲ ਪੇਚਾ ਪਾ ਲਿਓ।
ਉੱਡ ਗਿਆ ਫਿਰ ਪਾਵਾਂਗੇ।
ਹੈਂ?
ਜੇ ਉੱਡ ਗਿਆ ਤਾਂ ਪਾ ਲਾਂਗੇ।
ਅੱਛਾ, ਵੈਸੇ ਤਾਂ ਉੱਡ ਹੀ ਨਹੀਂ ਰਿਹਾ। ਆ ਕਿਸੇ ਨੇ ਸਕੀਮ ਘੜੀ ਹੈ, ਲੈ ਦੋ ਪਤੰਗ ਜੋੜੇ ਵੀ ਆ, ਆਪਣੇ ਕੋਠੇ ਤੇ ਡਿੱਗਿਆ ਸੀਗਾ ਨਾ।
ਨਹੀਂ, ਮਾਂ ਕੇ ਡਿੱਗਿਆ।
ਹੂੰ।
ਚਿਪਕਾ ਦੇ ਦੋ।
ਦੇਖ ਲਓ, ਪਤੰਗਾਂ ਦੇ ਮਾਰੇ ਫਟਾਫਟ ਪੇਪਰ ਕਰਕੇ ਸਕੂਲੋਂ ਭੱਜਿਆ ਏ ਜਵਾਕ। ਕਿਵੇਂ?
ਮੇਰੇ ਕੋਲ ਉਹ ਦੇਖੀ ਜਮਾ ਸੇਮ ਇੱਕੋ ਜਿਹੇ ਆ।
ਪੱਕਾ ਵੇਚੇ ਪਾਉਣਗੇ, ਪੱਕਾ ਹੰਡਰਡ ਪਰਸੈਂਟ ਹੀ ਆ ਇਹ। ਪਹਿਲਾਂ ਮੇਰਾ ਵੀ ਪਤੰਗ ਇਹਨਾਂ ਨੇ ਕੱਟਿਆ ਸੀ।
ਇਹਨਾਂ ਦਾ ਆਪਦੇ ਹੀ ਕੱਟਿਆ ਗਿਆ ਸ਼ਾਇਦ।
ਆਪਦਾ ਵੀ ਕੱਟਿਆ ਗਿਆ, ਇਹਨਾਂ ਨੇ ਜਾਣ ਕੇ ਮੇਰਾ ਕੱਟਿਆ ਸੀ, ਮੈਨੂੰ ਪਤਾ ਆ। ਹੈ ਨਾ ਨੰਨੀ ਕਾ ਪਤੰਗ।
ਡਰ ਗਿਆ।
ਦੇਖੋ ਮੂੰਹ ਵੀ ਦੇਖੋ, ਨਾਲ ਮੂੰਹ ਵੀ ਚੈੱਕ ਕਰੋ।
ਤਜ਼ਰਤ
ਪਤੰਗ ਦੇ ਚਾਅ ਦੇ ਵਿੱਚ ਅੱਜ ਅਸੀਂ ਕੁਝ ਵੀ ਖਾਧਾ ਪੀਤਾ ਨਹੀਂ ਸਕੂਲੋਂ ਆ ਕੇ।
ਲੈ ਟੁੱਟ ਗਿਆ।
ਗਿਆ ਇਹ ਵੀ।
ਔਰ ਇਹ ਡੋਰ ਟੁੱਟ ਜਾਂਦੀ ਹੈ ਬਾਰ ਬਾਰ, ਹੁਣ ਤਾਂ ਮੈਂ ਪਾਇਆ ਵੀ ਨਹੀਂ।
ਇੰਜੋਏ। ਅਸੀਂ ਆਪ ਡੀਜੇ ਨਹੀਂ ਲਾਏ, ਪਰ ਸਾਡੇ ਪਿੰਡ ਦੇ ਲੋਕਾਂ ਨੇ ਲਾਇਆ। ਮੈਂ ਉਹਨਾਂ ਤੇ ਨੱਚ ਕੇ ਆਪਦਾ ਮਨੋਰੰਜਨ ਆ ਜਿਹੜਾ ਆਪਦਾ ਕਰ ਰਹੀ ਹਾਂ। ਪਿੰਡ ਥਾਈ ਦੇ ਵਿੱਚ ਚੱਲ ਰਹੀ ਹੈ ਕਿਸੇ ਗਾਣੇ ਦੀ ਸ਼ੂਟਿੰਗ ਹੈ, ਪਤਾ ਨਹੀਂ ਕੋਈ ਨਿਊਜ਼ ਵਾਲੇ ਨੇ। ਅਸੀਂ ਕੋਠੇ ਤੋਂ ਖੜ ਕੇ ਦੇਖ ਰਹੇ ਹਾਂ।
ਤਾਂ ਪਾ ਦੋ ਹੈ ਹੀ ਨਹੀਂ, ਖਤਮ।
ਚੜਾ ਲਾ ਹੁਣ ਪਤੰਗ, ਪਤੰਗ ਚੜਾ ਤੂੰ ਵੀ। ਤੂੰ ਬਹਿ ਗਈ, ਤੂੰ ਚੜਾ ਲਾ ਪਤੰਗ।
ਮੇਰੀ ਡੋਰ ਵੱਜੀ ਤੇ ਪਤੰਗ ਸਲਾਮ।
ਪਤੰਗ ਕਿੰਨੇ ਸੋਹਣੇ ਨੇਗੇ। ਦੇਖੋ ਜੀ, ਇਹ ਲਿਆਂਦੇ ਇਹਨਾਂ ਨੇ ਪਤੰਗ, ਪਰ ਚੜਾਉਣੇ ਇਹਨਾਂ ਨੂੰ ਆਉਂਦੇ ਨਹੀਂ, ਨਾ ਪੈਰਾਂ 'ਚ ਕੁਛ ਪਾਇਆ। ਇੰਨਾ ਪਤੰਗਾਂ ਦਾ ਚਾਅ।
ਤਲਾਵਾਂ ਨਹੀਂ ਪਾਉਣੀਆਂ ਆਉਂਦੀਆਂ, ਚੜਾਉਣੇ ਤਾਂ ਆਉਂਦੇ ਆ।
ਹੂੰ ਤਲਾਵਾਂ ਕਿਤੋਂ ਪਵਾਉਂਗੇ?
ਤਲਾਵਾਂ ਨਹੀਂ ਪਾਉਣੀਆਂ ਆਉਂਦੀਆਂ, ਚੜਾਉਣੇ ਆਉਂਦੇ ਆ।
ਮੈਨੂੰ ਤਾਂ ਆਪ ਨਹੀਂ ਆਉਂਦੀਆਂ। ਮੈਂ ਨਿੱਕੀ ਹੁੰਦੀ ਨੇ ਬਹੁਤ ਪਤੰਗ ਚੜਾਏ ਆ, ਮੈਂ ਲੁੱਟੇ ਵੀ ਬਹੁਤ ਆ ਪਤੰਗ।
ਤੰਗੀ।
ਨਹੀਂ ਨਹੀਂ, ਪਤੰਗ ਟੁੱਟ ਗਈ।
ਪਤਾ ਹੀ ਨਹੀਂ ਕੀ ਹੋ ਗਿਆ। ਲੈ
ਆ ਗਿਆ, ਆ ਗਿਆ ਪਤੰਗ ਆ ਗਿਆ।
ਲੈ ਚੱਲ ਆ, ਅੜਕ ਗਿਆ।
ਕੱਢੀ ਨਾ, ਨਹੀਂ ਕੱਢ ਦੇ। ਚੱਕ, ਨੈਣੀ ਦਾ ਪਤੰਗ ਦੀ ਤਰ੍ਹਾਂ ਟੁੱਟ ਗਈ। ਕੱਢ ਦੇ, ਕੱਢੀ ਉਹ ਚੋਂ ਕੱਢੀ।